ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਗੌਰਵ ਵਾਲੀਆ। ਅੱਜ ਗੱਲ ਕਰਾਂਗੇ ਗੁਰੂ ਸਾਹਿਬ ਦੇ ਬਾਰੇ। 350 ਸਾਲਾਂ ਜਿਹੜਾ ਸ਼ਹੀਦੀ ਸਮਾਗਮ ਹੋਣ ਜਾ ਰਿਹਾ ਹੈ, ਜਿਹੜਾ ਵਰ੍ਹਾ ਅਸੀਂ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਜੀ ਦਾ, ਉਸ ਨੂੰ ਲੈ ਕੇ ਇੱਕ ਵੱਡੇ ਪੈਮਾਨੇ ਦੇ ਉੱਪਰ ਸਾਈਕਲ ਯਾਤਰਾ ਵੀ ਨਿਕਾਲੀ ਜਾ ਰਹੀ ਹੈ। ਉਸ ਦਾ ਮਨੋਰਥ ਕੀ ਹੈ, ਉਦੇਸ਼ ਕੀ ਹੈ, ਕਿੱਥੋਂ ਕਿੱਥੇ ਤੱਕ ਜਾਏਗੀ ਤੇ ਕੀ ਲੋੜ ਪੈ ਗਈ? ਕਾਰਨ ਇਹ ਹੈ, ਗੁਰੂ ਸਾਹਿਬ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਸਨ, ਉਹਨਾਂ ਨੂੰ ਕਿਵੇਂ ਮਨੁੱਖਤਾ, ਪੂਰੀ ਮਨੁੱਖਤਾ ਜੋ ਧਰਤੀ ਤੇ ਵਸਦੀ ਹੈ, ਉਸ ਤੱਕ ਪਹੁੰਚਾਉਣਾ ਹੈ, ਉਹ ਸੁਨੇਹਾ ਲੈ ਕੇ ਜਾਣਾ ਹੈ ਤੇ ਉਹ ਕਿਵੇਂ ਮੁਮਕਿਨ ਹੋਏਗਾ? ਮਨਜੀਤ ਸਿੰਘ ਜੀਕੇ ਸਾਹਿਬ ਸਾਬਕਾ ਪ੍ਰਧਾਨ ਨੇ ਡੀਐਸਜੀਐਮਸੀ ਦੇ, ਸਾਡੇ ਨਾਲ ਅੱਜ ਮੌਜੂਦ ਨੇ, ਸਾਈਕਲ ਫੈਡਰੇਸ਼ਨ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਰ, ਸਾਈਕਲ ਯਾਤਰਾ ਦਾ ਥਾਟ ਕਿਵੇਂ ਆਇਆ ਤੇ ਕਿੱਥੋਂ ਕਿੱਥੇ ਤੁਸੀਂ ਸਾਈਕਲ ਯਾਤਰਾ ਲੈ ਕੇ ਜਾਣੀ ਹੈ ਤੇ ਸੁਨੇਹਾ ਕੀ ਰਹੇਗਾ?
ਗੱਲ ਇਹ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ ਉਹ ਮੈਂ ਸਮਝਦਾ ਕਿ ਦੁਨੀਆ ਦੇ ਵਿੱਚ ਵਿਲੱਖਣ ਹੈ।
ਜੀ, ਬਿਲਕੁਲ।
ਤੁਸੀਂ ਆਪਣੇ ਪਰਿਵਾਰਾਂ ਲਈ, ਆਪਣੇ ਸਮਾਜ ਲਈ, ਆਪਣੇ ਖਿੱਤੇ ਲਈ ਤੁਸੀਂ ਸ਼ਹਾਦਤਾਂ ਦਿੰਦੇ ਹੋ, ਪਰ ਜਿਸ ਤੇ ਤੁਹਾਡਾ ਅਕੀਦਾ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਪਹਿਨਾਉਣ ਦੀ ਗੱਲ ਕੀਤੀ ਗਈ, ਮਨ੍ਹਾ ਕਰਤਾ। ਨੌਵਾਂ ਗੁਰੂ ਨਾਨਕ ਜਾ ਕੇ ਸ਼ਹਾਦਤ ਦਿੰਦਾ ਦਿੱਲੀ ਦੇ ਵਿੱਚ, ਜਦੋਂ ਕਸ਼ਮੀਰੀ ਪੰਡਿਤ, ਪੰਡਿਤ ਕਿਰਪਾ ਰਾਮ ਔਰ ਉਹਨਾਂ ਦੇ ਨਾਲ ਡੈਲੀਗੇਸ਼ਨ ਆਉਂਦਾ ਹੈ ਕਸ਼ਮੀਰ ਤੋਂ। ਮੈਂ ਸਮਝਦਾ ਕਿ ਇਹੋ ਜਿਹਾ ਦੇਖਣ ਸੁਣਨ ਨੂੰ ਨਹੀਂ ਮਿਲਦਾ। ਇਹ ਪਹਿਲੀ ਨੀਂਹ ਰੱਖੀ ਗਈ ਸੀ ਧਾਰਮਿਕ ਆਜ਼ਾਦੀ ਦੀ, ਹਿਊਮਨ ਰਾਈਟਸ the, freedom of speech ਦੀ। ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਓ। ਉਹਨਾਂ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਸ਼ਹਾਦਤ ਦਿੱਤੀ ਸੀ। ਤੁਸੀਂ ਮੈਨੂੰ ਸਵਾਲ ਕੀਤਾ ਕਿ ਇਹ ਆਈਡੀਆ ਕਿੱਥੋਂ ਆਇਆ, ਇਹਦਾ ਪਰਪਸ ਕੀ ਹੈ?
ਬਿਲਕੁਲ।
ਗੱਲ ਇਹ ਹੈ ਕਿ ਇਹ ਆਈਡੀਆ ਮੇਰੇ ਦਿਮਾਗ 'ਚ ਆਇਆ ਕਿਉਂਕਿ ਮੈਂ 1999 ਜਦੋਂ ਖਾਲਸਾ ਸਿਰਜਣਾ ਦਿਵਸ ਮਨਾਇਆ ਗਿਆ ਸੀਗਾ, ਮੈਂ ਉਦੋਂ ਦਿੱਲੀ ਤੋਂ ਅਨੰਦਪੁਰ ਸਾਹਿਬ ਰੰਗਰੇਟਾ ਮਾਰਚ ਲੈ ਕੇ ਗਿਆ ਸੀਗਾ ਪੈਦਲ ਉਸੇ ਰਾਹ ਤੋਂ ਜਿੱਥੋਂ ਭਾਈ ਜੈਤਾ ਸੀਸ ਲੈ ਕੇ ਗੁਰੂ ਸਾਹਿਬ ਦੇ ਗਏ ਸੀਗੇ।
ਜੀ,
ਉਹ 5 ਦਿਨਾਂ 'ਚ ਪਹੁੰਚੇ ਸੀ, ਅਸੀਂ 10 ਦਿਨ ਲੱਗੇ ਸਾਨੂੰ ਉਹ ਪੈਂਡਾ ਕੰਪਲੀਟ ਕਰਦੇ ਹੋਏ। 1975 ਦੇ ਵਿੱਚ 300 ਸਾਲਾ ਸ਼ਹੀਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਜਿਹਨੂੰ 350 ਸਾਲਾ ਅੱਜ ਮਨਾ ਰਹੇ ਹਾਂ 50 ਸਾਲ ਬਾਅਦ, ਉਦੋਂ ਮੇਰੇ ਪਿਤਾ ਪ੍ਰਧਾਨ ਸਨ ਤੇ ਦਿੱਲੀ ਰਾਮਲੀਲਾ ਗਰਾਊਂਡ 'ਚ ਬਹੁਤ ਵੱਡੇ ਪੱਧਰ ਤੇ, ਉਦੋਂ ਇਹ ਸੋਸ਼ਲ ਮੀਡੀਆ ਔਰ ਟੀਵੀ ਨਹੀਂ ਹੁੰਦੇ ਸਨ, ਸਿਰਫ ਦੂਰਦਰਸ਼ਨ ਸੀ।
ਹਾਂ।
ਤੇ ਉਸ ਇਤਿਹਾਸ ਨਾਲ, ਕਿਉਂਕਿ ਜਿਸ ਪਰਿਵਾਰ 'ਚ ਮੈਂ ਰਿਹਾ ਵਾਂ 1950 ਤੋਂ ਲੈ ਕੇ ਅੱਜ ਤੱਕ, ਮੈਂ ਸਮਝਦਾ ਕਿ ਮੇਰੇ ਪਰਿਵਾਰ ਨੇ ਜੋ ਧਰਮ ਵਾਸਤੇ, ਸਮਾਜ ਵਾਸਤੇ ਜੋ ਸੇਵਾ ਕਰ ਸਕੇ, ਜੋ ਗੁਰੂ ਨੇ ਲੈ ਲਈ, ਉਹ ਕੀਤੀ। ਮੇਰੇ ਦਿਮਾਗ ਸੀਗਾ ਕਿ ਏਡੀ ਵੱਡੀ ਸ਼ਹਾਦਤ ਦਿੱਲੀ 'ਚ ਹੋਈ ਹੋਵੇ ਔਰ ਜਿਹੜੇ ਕਰਕੇ ਅੱਜ ਹਿੰਦੁਸਤਾਨ ਦਾ ਵਜੂਦ ਹੈ।
ਬਿਲਕੁਲ।
ਜੇ ਉਸ ਵੇਲੇ ਸ਼ਹਾਦਤ ਨਾ ਹੀ ਹੁੰਦੀ ਗੁਰੂ ਸਾਹਿਬ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ, ਸ਼ਾਇਦ ਹਿੰਦੁਸਤਾਨ ਦਾ ਵਜੂਦ ਅੱਜ ਕੁਝ ਹੋਰ ਹੁੰਦਾ। ਤੇ ਉਸ ਨੂੰ ਸਮਰਪਿਤ ਹੋ ਕੇ ਮੈਂ ਉਹ ਅਵੇਅਰਨੈਸ ਜੋ ਗੁਰੂ ਦਾ ਸੁਨੇਹਾ ਹੈ, ਜੋ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਿਤਾ ਤੱਕ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ, ਕਿ ਅਸੀਂ ਕਿਸੇ ਤੋਂ ਨਾ ਭੈਭੀਤ ਹੋਈਏ, ਨਾ ਕਿਸੇ ਨੂੰ ਡਰਾਵਾ ਦਈਏ। ਅਸੀਂ ਜਿੱਥੇ ਜ਼ੁਲਮ ਹੋ ਰਿਹਾ ਹੋਵੇ, ਉਹਦੇ ਵਾਸਤੇ ਆਵਾਜ਼ ਚੁੱਕਣੀ ਚਾਹੀਦੀ ਹੈ, ਭਾਵੇਂ ਉਹਦੇ ਵਾਸਤੇ ਸੁਪਰੀਮ ਸੈਕਰੀਫਾਈਸ ਤੁਹਾਨੂੰ ਦੇਣਾ ਪਵੇ। ਗੁਰੂ ਸਾਹਿਬ ਨੇ ਦਿੱਤਾ।
ਬਿਲਕੁਲ ਦਿੱਤਾ।
ਫਿਰ ਇਸ ਤੋਂ ਇਲਾਵਾ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਮੈਂ ਦੇਖਦਾ ਕਿ ਸਾਡੇ ਧਰਮ ਦੇ ਵਿੱਚ ਦਸਤਾਰ ਨੂੰ ਛੱਡ ਕੇ ਪਿੱਛੇ ਗੁੱਤਾਂ ਕਰਨ ਲੱਗ ਪਏ। ਮੈਂ ਸਮਝਦਾ ਕਿ ਉੱਥੇ ਜਿਹੜੇ ਸਾਡੇ ਸ਼ਹੀਦ ਹੋਏ ਨੇ, ਭਾਵੇਂ ਉਹ ਗੁਰੂ ਸਾਹਿਬਾਨ ਨੇ, ਤੱਤੀ ਤਵੀ ਤੇ ਬੈਠਦੇ ਨੇ, ਸਾਹਿਬਜ਼ਾਦੇ ਨੀਹਾਂ 'ਚ ਚੁਣੇ ਜਾਂਦੇ ਨੇ, ਅੱਜ ਸਰਹੰਦ ਦੀ ਨੀਹਾਂ 'ਚ ਦੇਖਦੇ ਹੋਣਗੇ ਕਿ ਅਸੀਂ ਕਾਹਦੇ ਵਾਸਤੇ ਸ਼ਹਾਦਤ ਦਿੱਤੀ ਸੀ।
ਬਿਲਕੁਲ, ਲਾਸਾਨੀ ਸ਼ਹਾਦਤ ਹੈ, ਬਿਲਕੁਲ।
ਮੈਂ ਸਮਝਦਾ ਵਾਂ ਕਿ ਬੰਦਾ ਬਹਾਦਰ ਦੀ ਸ਼ਹਾਦਤ ਦੇਖ ਲਈਏ, ਉਹਦੇ ਬੱਚੇ ਦਾ ਕਿੱਦਾਂ ਜਿਗਰ ਕੱਢ ਕੇ ਮੂੰਹ 'ਚ ਪਾਇਆ ਜਾਂਦਾ ਹੈ ਪਿਓ ਦੇ। ਇਹ ਸ਼ਹਾਦਤਾਂ ਦਿੱਤੀਆਂ ਸੀਗੀਆਂ ਇੱਕ ਕਨਸੈਪਟ ਪਿੱਛੇ, ਔਰ ਉਹ ਕਨਸੈਪਟ ਗੁਰੂ ਨਾਨਕ ਤੋਂ ਲੈ ਕੇ ਦਸਮ ਪਿਤਾ ਤੱਕ ਅੱਜ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਉਹ ਕਨਸੈਪਟ ਨੂੰ ਕਿਤੇ ਨਾ ਕਿਤੇ ਛੱਡਿਆ ਹੈ। ਫਿਰ ਸਾਂਝੀਵਾਲਤਾ ਦੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਾਰੀਆਂ ਜਾਤਾਂ ਪਾਤਾਂ ਖਤਮ ਕਰਕੇ ਇੱਕ ਪਲੇਟਫਾਰਮ ਤੇ ਲੈ ਆਂਦਾ ਸੀਗਾ। ਬਿਲਕੁਲ। ਕਿ ਨਾ ਕੋਈ ਜਾਤ ਕਰਕੇ ਉੱਚਾ ਹੋ ਸਕਦਾ, ਨਾ ਕੋਈ ਧਰਮ ਕਰਕੇ ਹੋ ਸਕਦਾ, ਇੱਕ ਰੱਬ ਹੈ, ਇੱਕ ਰੱਬ ਦੀ ਗੱਲ ਕੀਤੀ ਸੀ। ਅਸੀਂ ਉਸ ਨੂੰ ਭੁੱਲਦੇ ਪਏ ਹਾਂ। ਅਕਬਰ ਬਾਦਸ਼ਾਹ ਮਿਲਣ ਆਂਦਾ ਹੈ ਗੁਰੂ ਸਾਹਿਬ ਨੂੰ ਤੇ ਉਹ ਆਖਦੇ ਨੇ, ਪਹਿਲੇ ਪੰਗਤ 'ਚ ਬਹਿ, ਫਿਰ ਸੰਗਤ ਕਰਾਂਗੇ। ਹਾਂ। ਲੰਗਰ 'ਚ ਬੈਠਦਾ ਹੈ। ਸੋ ਇਹ ਸਾਡੇ ਧਾਰਮਿਕ ਕੁਝ ਐਸੇ ਰੀਤਾਂ ਨੇ, ਇਹ ਧਾਰਮਿਕ ਮੈਂ ਸਮਝਦਾ ਸਾਡੀ ਵਿਰਾਸਤ ਹੈ ਜਿਸ ਨੂੰ ਅਸੀਂ ਭੁੱਲਦੇ ਪਏ ਹਾਂ। ਦੂਜੇ ਪਾਸੇ ਅੱਜ ਦੀ ਸਮਾਜਿਕ ਕੁਰੀਤੀਆਂ, ਬਹੁਤ। ਅੱਜ ਤੁਸੀਂ ਦੇਖੋ ਕਿ ਸਾਡਾ ਯੂਥ ਜਿਹੜਾ ਹੈਗਾ, ਉਹ ਨਸ਼ਿਆਂ ਵੱਲ ਚਲੇ ਗਿਆ। ਮੈਂ ਸਾਡਾ ਯੂਥ ਜਦੋਂ ਕਹਿ ਰਿਹਾ, ਇਹ ਨਹੀਂ ਕਿ ਪੰਜਾਬ, ਪੂਰੇ ਹਿੰਦੁਸਤਾਨ, ਪੂਰੀ ਦੁਨੀਆ 'ਚ ਗਿਰਾਵਟ ਆ ਰਹੀ ਹੈ। ਉਹ ਨਸ਼ਿਆਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨੀ ਕਿ ਸਿਹਤ ਕਿੱਡੀ ਜ਼ਰੂਰੀ ਹੈ। ਹਾਂ। ਜੇ ਮੈਂ 500 ਕਿਲੋਮੀਟਰ ਸਾਈਕਲ ਚਲਾ ਸਕਦਾ, ਮੇਰੀ ਉਮਰ 67 ਸਾਲ ਹੋ ਗਈ, ਤੇ ਅੱਜ ਦਾ ਯੂਥ ਕਿਉਂ ਨਹੀਂ ਚਲਾ ਸਕਦਾ? ਮੈਂ ਸਮਝਦਾ ਸਿਹਤ ਵਾਲੀ ਗੱਲ, ਸਾਡੇ ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀ, ਗੱਤਕੇ ਖਿਲਾਣੇ ਸ਼ੁਰੂ ਕੀਤੇ ਸੀਗੇ, ਆਪਣੀ ਸਿਹਤ ਵਾਲੇ ਪਾਸਿਓਂ, ਹੈਲਥ ਵਾਲੇ ਪਾਸਿਓਂ
ਉਦਾਸੀਆਂ ਕੀਤੀਆਂ ਗੁਰੂ ਸਾਹਿਬ ਨੇ, ਪੈਦਲ ਜਾ ਕੇ ਸਾਰੀ ਪਦ ਯਾਤਰਾਵਾਂ ਕੀਤੀਆਂ ਸਾਰੀਆਂ। ਕਿਹੜੇ ਸਾਧਨ ਹੁੰਦੇ ਸੀਗੇ ਮਨਜੀਤ ਜੀ ਉਦੋਂ?
ਗੁਰੂ ਨਾਨਕ ਸਾਹਿਬ ਨੇ 40,000 ਮੀਲ ਸਫ਼ਰ ਕੀਤਾ। ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਨਾਨਕ ਸਾਹਿਬ ਦੇ ਬਾਅਦ ਅਗਰ ਕਿਸੇ ਨੇ ਜ਼ਿਆਦਾ ਯਾਤਰਾ ਕੀਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਰਾ ਨਾਰਥ ਈਸਟ, ਬੰਗਲਾਦੇਸ਼, ਪਟਨਾ ਸਾਹਿਬ, ਇਹ ਸਾਰੀ ਜਗ੍ਹਾ ਗਏ। ਅਗਲੀ ਗੱਲ ਐਨਵਾਇਰਮੈਂਟ ਦੀ।
ਅੱਜ ਮੈਂ ਦਿੱਲੀ ਤੋਂ ਆਇਆ। ਦਿੱਲੀ ਅੱਜ ਕਿਸ ਤਰੀਕੇ ਨਾਲ ਹਸਪਤਾਲਾਂ ਦੇ ਐਮਰਜੈਂਸੀ ਵਾਰਡ ਭਰੇ ਪਏ ਨੇ ਲੰਗਸ ਕਰਕੇ, ਰੈਸਪੀਰੇਟਰੀ ਪੋਲੂਸ਼ਨ ਐਡਾ ਜ਼ਿਆਦਾ ਹੈ।
ਪੋਲੂਸ਼ਨ ਇੰਨਾ ਜ਼ਿਆਦਾ। ਬਹੁਤ ਜ਼ਿਆਦਾ।
ਸਾਈਕਲ ਯਾਤਰਾ ਕਿਤੇ ਨਾ ਕਿਤੇ ਜਿਹੜੀ ਗੁਰੂ ਸਾਹਿਬ ਨੇ ਐਨਵਾਇਰਮੈਂਟ ਦੀ ਗੱਲ ਕੀਤੀ ਹੈ, ਉਸ ਪਾਸੇ ਨੂੰ ਲੈ ਕੇ ਜਾਂਦੀ ਹੈ। ਉਸ ਤੋਂ ਬਾਅਦ ਅੱਜ ਨਿੱਕੇ ਨਿੱਕੇ ਬੱਚੇ ਟੀਵੀ ਸਕਰੀਨ ਜਦ ਤੱਕ ਨਹੀਂ ਦੇਖਦੇ, ਉਹਨਾਂ ਦੇ ਹੱਥ 'ਚ ਵੀਡੀਓ ਆਪਣਾ ਫੋਨ ਦੇ ਦਿਓ, ਉਹ ਦੁੱਧ ਤਾਂ ਪੀਂਦੇ, ਉਹ ਰੋਟੀ ਤਾਂ ਖਾਂਦੇ। ਮਾਵਾਂ ਨੂੰ ਵੀ ਸੌਖਾ ਕੰਮ ਲੱਭ ਗਿਆ, ਲੇਕਿਨ ਉਹਨਾਂ ਦੀ ਅੱਖਾਂ ਔਰ ਉਹਨਾਂ ਦੇ ਦਿਮਾਗ ਦੇ ਸੈੱਲ ਵੀਕ ਹੋ ਰਹੇ ਨੇ।
ਬਿਲਕੁਲ ਹੋ ਰਹੇ।
ਮੈਂ ਸਮਝਦਾ ਵਾਂ ਕਿ ਇਹ ਬਹੁਪੱਖੀ ਜਿਹੜੀ ਸੋਚ ਨਾਲ ਅਸੀਂ ਇਹ ਕੀਤੀ ਹੈ ਔਰ ਜਿੱਥੇ ਐਨਵਾਇਰਮੈਂਟ ਹੈ, ਜਿੱਥੇ ਨਸ਼ੇ ਨੇ, ਉੱਥੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਅੱਜ ਜਿਹੜੀ ਕਨਵਰਜਨ ਹੋ ਰਹੀ ਹੈ ਪੰਜਾਬ ਦੇ ਵਿੱਚ, ਧਾਰਮਿਕ ਕਨਵਰਜਨ, ਭਾਵੇਂ ਉਹ ਲਾਲਚ ਅਧੀਨ ਹੋਵੇ, ਭਾਵੇਂ ਉਹ ਜ਼ਬਰਨ ਹੋਵੇ, ਗੁਰੂ ਸਾਹਿਬ ਨੇ ਤੇ ਸ਼ਹਾਦਤ ਹੀ ਕਨਵਰਜਨ ਦੇ ਖਿਲਾਫ ਦਿੱਤੀ ਸੀ।
ਬਿਲਕੁਲ ਦਿੱਤੀ ਹੈ।
ਇਸ ਕਰਕੇ ਉਸ ਦੀ ਅਵੇਅਰਨੈਸ ਕ੍ਰੀਏਟ ਕਰਨੀ। ਕਈ ਜਗ੍ਹਾ ਮਿਨੋਰਟੀ ਕਮਿਊਨਿਟੀ ਸਫੋਕੇਟ ਫੀਲ ਕਰ ਰਹੀਆਂ ਨੇ। ਮੈਂ ਸਮਝਦਾ ਕਿ ਇਹ ਸਾਰੀ ਗੱਲਾਂ ਨੂੰ ਸੋਚਦੇ ਹੋਏ ਅਸੀਂ ਇਹ ਯਾਤਰਾ ਦਾ ਆਗਾਜ਼ ਕੀਤਾ।
ਇਹ ਇਸ ਦਾ ਪੈਂਡਾ ਕਿੰਨਾ ਕੁ ਹੈ ਤੇ ਕਿੱਥੋਂ ਤੁਸੀਂ ਸ਼ੁਰੂ ਕਰ ਰਹੇ ਹੋ? 15 ਤਰੀਕ ਮੈਂ ਦੇਖ ਰਿਹਾ ਸੀ, ਤੁਸੀਂ ਲਿਖਿਆ ਕਿ 15 ਤਰੀਕ ਨੂੰ ਆਗਾਜ਼ ਹੋਣਾ ਦਿੱਲੀਓਂ।
ਇਹ 15 ਤਰੀਕ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਸ਼ੁਰੂ ਹੋ ਕੇ ਇਹ ਉਹਨਾਂ ਦੇ ਜਨਮ ਸਥਾਨ ਤੇ ਜਾਣੀ ਹੈ। 15 ਨੂੰ ਅਸੀਂ ਚੱਲਣਾ ਸਵੇਰੇ 7 ਵਜੇ ਔਰ ਸ਼ਾਮੀ ਅਸੀਂ, ਰਾਤ ਦਾ ਪੜਾਅ ਸਾਡਾ ਪਾਣੀਪਤ ਹੈ, ਉਸ ਤੋਂ ਅਗਲੇ ਦਿਨ ਦਾ ਪੜਾਅ ਅੰਬਾਲੇ ਹੈ, ਉਸ ਤੋਂ ਅਗਲੇ ਦਿਨ ਦਾ ਪੜਾਅ ਸਾਡਾ ਲੁਧਿਆਣੇ ਹੈ, ਉਸ ਤੋਂ ਅਗਲੇ ਦਿਨ ਦਾ ਪੜਾਅ ਸਾਡਾ ਜਲੰਧਰ ਹੈ, ਫਿਰ ਅੰਮ੍ਰਿਤਸਰ ਗੋਲਡਨ ਗੇਟ ਰੁਕਾਂਗੇ। 20 ਤਰੀਕ ਸਵੇਰੇ ਗੋਲਡਨ ਗੇਟ ਤੋਂ ਉਹਨਾਂ ਦਾ ਜਨਮ ਸਥਾਨ ਗੁਰੂ ਕਾ ਮਹਿਲ, ਜਿਹੜਾ ਦਰਬਾਰ ਸਾਹਿਬ ਦੇ ਨੇੜੇ ਹੈ, ਉੱਥੇ ਤੱਕ ਇਹ ਯਾਤਰਾ ਜਾਏਗੀ।
ਸਾਰੀ ਜੀਟੀ ਰੋਡ ਵਾਲੀ ਬੈਲਟ ਕਵਰ ਹੋਏਗੀ ਇਹ ਲਈ।
ਸੈਕੰਡਲੀ, ਇਹਦੇ ਚ ਅਸੀਂ ਹਰੇਕ ਧਰਮ ਤੋਂ, ਕਿਉਂਕਿ ਮੈਂ ਸਾਈਕਲਿੰਗ ਫੈਡਰੇਸ਼ਨ ਦਾ ਵੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ, ਮੈਂ ਸਮਝਦਾ ਕਿ ਅਸੀਂ ਹਰੇਕ ਖਿੱਤੇ ਦੇ ਲੋਕ, ਹਰੇਕ ਧਰਮ ਦੇ ਲੋਕ welcome ਕਰ ਰਹੇ ਹਾਂ ਕਿ ਉਹ ਇਹਦੇ ਜੁੜਨ ਔਰ ਪਤਾ ਲੱਗੇ ਕਿ ਗੁਰੂ ਤੇਗ ਬਹਾਦਰ ਦੇ ਕਦਰਾਂ ਕੀਮਤਾਂ ਕਿਹਨਾਂ ਕਰਕੇ ਉਹਨਾਂ ਨੇ ਸ਼ਹਾਦਤ ਦਿੱਤੀ ਸੀਗੀ। ਅਗਲੀ ਗੱਲ, ਮੈਂ ਸਾਈਕਲਿੰਗ ਫੈਡਰੇਸ਼ਨ ਦਾ ਥੋੜਾ ਇੰਟਰੋਡਕਸ਼ਨ ਦੇ ਦੇਵਾਂ। ਢੀਂਡਸਾ ਸਾਹਿਬ ਪ੍ਰਧਾਨ ਸੀ 7 ਸਾਲ ਪਹਿਲੇ, ਉਹਨਾਂ ਨੇ ਮੈਨੂੰ ਜੋੜਿਆ ਸੀਗਾ। ਅੱਜ ਪੰਕਜ ਸਿੰਘ ਨੇ, ਰਾਜਨਾਥ ਜੀ ਦੇ ਬੇਟੇ ਨੇ। ਤੁਸੀਂ ਦੇਖਿਆ ਕੱਲ ਸਾਡੀ ਕੁੜੀਆਂ ਨੇ ਮੈਚ ਜਿੱਤਿਆ ਵਰਲਡ ਕੱਪ ਪਹਿਲੀ ਦਫਾ ਔਰ ਸਾਰੇ ਹਿੰਦੁਸਤਾਨ 'ਚ ਖੁਸ਼ੀ ਦੀ ਲਹਿਰ ਹੈ। ਇਹ ਸਾਈਕਲਿੰਗ ਫੈਡਰੇਸ਼ਨ ਵੀ ਦੁਨੀਆ ਦੇ ਨਕਸ਼ੇ ਤੇ ਆਉਣ ਵਾਲੀ ਹੈ। ਜਦੋਂ ਅਸੀਂ ਚਾਰਜ ਲਿਆ ਸੀ 7 ਸਾਲ ਪਹਿਲੇ, ਅਸੀਂ 150 ਨੰਬਰ ਤੇ ਸੀ ਵਰਲਡ ਦੇ ਵਿੱਚ। ਅੱਜ ਅਸੀਂ ਕਈ ਰੇਸਾਂ 'ਚ ਫਸਟ ਆ ਰਹੇ ਹਾਂ ਔਰ ਪਹਿਲੀ ਦਫਾ ਅਸੀਂ ਜਿਸ ਨੂੰ ਕਹਿੰਦੇ ਨੇ ਏਸ਼ੀਅਨ ਗੇਮਸ ਦੇ ਵਿੱਚ ਮੈਡਲ ਲਵਾਂਗੇ ਔਰ ਕੁਆਲੀਫਾਈ ਕਰਾਂਗੇ ਓਲੰਪਿਕਸ ਨੂੰ। ਔਰ ਮੈਂ ਸਮਝਦਾ ਕਿ ਇਹ ਸਾਈਕਲਿੰਗ ਵੀ ਜਿੰਨੀ ਪ੍ਰਮੋਟ ਹੋਏਗੀ, ਓਨੀ ਐਨਵਾਇਰਮੈਂਟ ਦੀ ਗੱਲ ਹੋਏਗੀ।
ਬਹੁਤ ਚੰਗੀ ਹੈ।
ਬੇਲੋੜਾ
ਮੈਨੂੰ ਲੱਗਦਾ ਹੈ ਕਿ ਜਦੋਂ ਲਾਸਟ ਟਾਈਮ ਅਸੀਂ ਸਾਈਕਲਿੰਗ ਦੇਖੀ ਸੀ, ਕੋਵਿਡ ਤੋਂ ਬਾਅਦ, ਜਦੋਂ ਲੋਕ ਐਨਵਾਇਰਮੈਂਟ ਨੂੰ ਪਸੰਦ ਕਰ ਰਹੇ ਸੀ ਤੇ ਕਹਿੰਦੇ ਸੀਗੇ ਕਿ ਅਸਮਾਨ ਨੀਲਾ ਹੋ ਗਿਆ ਤੇ ਪਹਾੜ ਦਿਖਣ ਲੱਗ ਗਏ ਤੇ ਆਬੋ ਹਵਾ ਸਾਫ਼ ਹੋ ਗਈ।
ਸਾਫ਼ ਹੋ ਗਈ।
ਤੇ ਇਹ ਆਣਾ ਚਾਹੀਦਾ, ਮਤਲਬ ਕਿ ਜਿਸ ਹਿਸਾਬ ਨਾਲ ਵਹੀਕੂਲਰ ਪੋਲਿਊਸ਼ਨ ਜਿਹੜਾ ਅਗਰ ਘਟਦਾ, ਅਗਰ ਆਪਾਂ ਸਾਡੇ ਬੰਦੇ ਵੀ ਜਿਹੜੇ ਨੇ, ਸਾਡੇ ਜਿੰਨੇ ਵੀ ਲੋਕ ਨੇ, ਅਗਰ ਉਹ ਫਿੱਟ ਹੁੰਦੇ ਆ ਤਾਂ ਫਿੱਟ ਇੰਡੀਆ ਹੀ ਦਾ ਕੰਮ ਕਰੇਗਾ ਤੇ ਇਹ ਸੁਨੇਹਾ ਬਹੁਤ ਹੈ।
ਦੂਜੀ ਗੱਲ, ਇਹ ਅਸੀਂ ਤਾਂ ਉਹ ਆਪਣੀ ਜ਼ਿੰਦਗੀ ਜੀ ਲਈ ਹੈ, ਸਾਡੇ ਤੋਂ ਬਾਅਦ ਜਿਹੜੀ ਜਨਰੇਸ਼ਨਸ ਆਉਣੀਆਂ ਉਹ ਵੀ ਸਾਡੇ ਹੀ ਬੱਚੇ ਹੋਣਗੇ ਨਾ।
ਹਾਂ, ਬਿਲਕੁਲ।
ਅਸੀਂ ਉਹਨਾਂ ਵਾਸਤੇ ਐਸਾ ਵਾਯੂਮੰਡਲ ਔਰ ਵਾਤਾਵਰਣ ਛੱਡ ਕੇ ਜਾਈਏ ਕਿ ਉਹ ਸਿਹਤਯਾਬੀ ਲਈ ਉਹਨਾਂ ਦੇ ਸੁਖਾਵਾਂ ਹੋਵੇ, ਇਹ ਨਾ ਹੋਵੇ ਕਿ ਉਹ ਜੰਮਦੇ ਹੀ ਹਸਪਤਾਲਾਂ ਦੇ ਗੇੜੇ ਕੱਢਣ ਲੱਗ ਜਾਣ। ਮੈਂ ਸਮਝਦਾ ਇਹ ਯਾਤਰਾ ਜਿਹੜੀ ਹੈ ਨਾ, ਜਿੱਥੇ ਧਾਰਮਿਕ ਪੱਖ ਹੈ, ਉੱਥੇ ਸੋਸ਼ਲ ਕੁਰੀਤੀਆਂ ਦੇ ਖਿਲਾਫ ਹੈ, ਉੱਥੇ ਐਨਵਾਇਰਮੈਂਟ ਦੇ ਹੱਕ ਦੇ ਵਿੱਚ ਹੈ, ਇਹ ਬੜੇ ਮੈਸੇਜ ਦੇਗੀ ਹੈ।
ਮਨਜੀਤ ਜੀ, ਮੈਂ ਥੋੜ੍ਹਾ ਥੋੜ੍ਹਾ ਸਮਝਣਾ ਚਾਹੂੰਗਾ, ਮਤਲਬ ਕਿ ਜਿਵੇਂ ਤੁਸੀਂ ਕਿਹਾ ਕਿ ਬਾਕੀ ਧਰਮਾਂ ਦੇ ਲੋਕ ਵੀ ਨਾਲ ਜੁੜਨਗੇ, ਜਦੋਂ ਦਿੱਲੀਓਂ ਤੁਸੀਂ ਹੁਣ ਸਪੋਜ਼ ਤੁਰਨਾ ਹੈ ਤੇ ਸੰਗਤ ਕਿਵੇਂ ਕਿੰਨੀ ਕੁ ਹੋਏਗੀ, ਨੌਜਵਾਨ ਹੋਣਗੇ, ਬਾਕੀ ਧਰਮਾਂ ਦੇ ਲੋਕ ਜਾਂ ਉਹਨਾਂ ਦੇ ਜੋ ਪ੍ਰੀਸਟ ਹੋਣਗੇ ਜਾਂ ਉਹ ਪੰਡਿਤ ਹੋਣਗੇ, ਮਤਲਬ ਕਿਸ ਤਰ੍ਹਾਂ ਪੂਰਾ ਪਲਾਨ ਕੀ ਹੈ?
ਇਸ ਤਰ੍ਹਾਂ ਕਿ ਜਿਸ ਦਿਨ ਮੈਂ ਸ਼ੁਰੂ ਕੀਤੀ ਸੀ, ਜਿਹੜੇ ਕਸ਼ਮੀਰੀ ਪੰਡਤਾਂ ਦੇ ਦਿੱਲੀ 'ਚ ਚੀਫ ਨੇ, ਉਹ ਸਾਡੇ ਨਾਲ ਸੀਗੇ।
ਠੀਕ ਹੈ,
ਔਰ ਇੱਥੇ ਵੀ ਮੈਂ ਜਿਹੜੀ ਸਾਡੇ ਕੋਲ ਐਂਟਰੀਜ਼ ਆਈਆਂ ਨੇ, ਉਹ ਕਈ ਨਾਨ ਸਿੱਖਾਂ ਦੀਆਂ ਆਈਆਂ ਨੇ, ਅਸੀਂ ਉਹਨਾਂ ਨੂੰ welcome ਕਰਦੇ ਹਾਂ, ਉਹ ਸਾਡੇ ਨਾਲ ਚੱਲਣਗੇ।
ਬਹੁਤ ਸਹੀ ਗੱਲ। ਹੂੰ
ਇਹਦੇ ਵਿੱਚ ਅਸੀਂ ਮੈਂ ਸਮਝਦਾ ਜਦੋਂ ਅਸੀਂ ਚੱਲਾਂਗੇ ਉਦੋਂ ਸਰਵ ਧਰਮ ਸੰਮੇਲਨ, ਉਹਦੇ 'ਚ ਹਰੇਕ ਧਰਮ ਦੇ ਜਿਹੜੇ ਪ੍ਰੀਸਟ ਨੇ ਉਹ ਸਾਡੇ ਉੱਥੇ ਆਗਾਜ਼ ਜਦੋਂ ਅਸੀਂ ਸਵੇਰੇ 7 ਵਜੇ ਸੀਸਗੰਜ ਸਾਹਿਬ ਸ਼ਹੀਦੀ ਸਥਾਨ ਤੋਂ ਕਰਾਂਗੇ, ਉੱਥੋਂ ਅਸੀਂ ਚੱਲਾਂਗੇ। ਸਕੂਲਾਂ ਦੇ ਬੱਚੇ ਜਾਂ ਬੈਂਡ ਹੋਣਗੇ ਜਿਹੜੇ ਸਾਨੂੰ ਸੀ ਆਫ ਕਰਨ ਆਉਣਗੇ। ਫਿਰ ਦੂਜੀ ਗੱਲ, ਜ਼ਰੂਰੀ ਨਹੀਂ ਕਿ 500 ਕਿਲੋਮੀਟਰ ਸਾਈਕਲ ਚਲਾਓ ਤੁਸੀਂ, ਮੇਰੇ ਨਾਲ ਤੁਸੀਂ 10 ਕਿਲੋਮੀਟਰ ਚਲਾ ਲਓ, 5 ਚਲਾ ਲਓ, ਜਿੰਨੀ ਤੁਹਾਡੀ ਸਿਹਤ ਅਲਾਓ ਕਰਦੀ ਉਹ ਚਲਾ ਲਓ।
ਹੂੰ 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 ਰਾਈਟ, ਵਿੱਚ ਵਿੱਚ ਆਪਾਂ ਕਰ ਸਕਦੇ ਹਾਂ।
ਮੈਨੂੰ ਪੰਜਾਬ ਤੋਂ ਫੋਨ ਆਇਆ ਕਿਸੇ ਕਿਸਾਨ ਭਾਈਚਾਰੇ ਦਾ ਪਿੰਡ ਚੋਂ, ਕਹਿੰਦੇ ਜੀ ਜੀਕੇ ਸਾਹਿਬ ਅਸੀਂ ਸੁਣਿਆ ਤੁਸੀਂ ਉਹ ਲਿਆ ਰਹੇ ਹੋ ਸਾਈਕਲ ਰੈਲੀ, ਅਸੀਂ ਟਰਾਲੀ ਨਾਲ ਲਾਣਾ ਚਾਹੁੰਦੇ ਹਾਂ।
ਹੂੰ ਅੱਛਾ, ਸਾਈਕਲ ਦੇ ਨਾਲ ਟਰਾਲੀ, ਠੀਕ ਹੈ।
ਮੈਨੂੰ ਖੁਸ਼ੀ ਹੋਈ ਕਿ ਸਾਈਕਲ ਤੇ ਟਰਾਲੀ ਦੀ ਸਪੀਡ ਤਕਰੀਬਨ ਸੇਮ ਹੁੰਦੀ ਹੈ, ਲੇਕਿਨ ਅਵੇਅਰਨੈਸ ਤਾਂ ਹੈ ਨਾ ਕਿਸਾਨਾਂ ਦੇ ਵਿੱਚ।
ਹਾਂ ਬਿਲਕੁਲ,
ਅੱਜ ਦੇਖੋ ਮੈਨੂੰ ਗੁੱਸਾ ਆਉਂਦਾ ਹੈ ਜਦੋਂ ਮੈਂ ਦੇਖਦਾ ਵਾਂ ਕਿ ਪੋਲੂਸ਼ਨ ਦਿੱਲੀ 'ਚ ਹੋ ਰਿਹਾ ਤੇ ਨਾ ਪੰਜਾਬ ਦੇ ਕਿਸਾਨ ਦਾ ਲੱਗਦਾ।
ਹਾਂ ਬਿਲਕੁਲ
ਤੁਸੀਂ ਪੰਜਾਬ ਦਾ ਕਿਸਾਨ ਜਿਹੜਾ ਅੰਨਦਾਤਾ ਹੈ, ਤੁਸੀਂ ਉਸ ਨੂੰ ਕੀ ਪ੍ਰੋਜੈਕਟ ਕਰਨਾ ਚਾਹੁੰਦੇ ਹੋ?
ਬਿਲਕੁਲ,
ਤੁਸੀਂ ਪ੍ਰੋਜੈਕਟ ਕਰਨਾ ਚਾਹੁੰਦੇ ਹੋ ਕਿ ਇਹ ਸਾਡਾ ਪੋਲੂਸ਼ਨ ਦਾ ਵਿਲਨ ਇਹੀ ਹੈ?
ਵਿਲਨ ਹੈ, ਵਿਲਨ ਇਹੀ ਹੈ। ਹਾਂ
ਮੈਂ ਸਮਝਦਾ ਵਾਂ ਕਿ ਇਹ ਚੀਜ਼ਾਂ ਨੂੰ ਅਸੀਂ ਅਵੇਅਰਨੈਸ ਲਿਆਉਣਾ ਚਾਹੁੰਦੇ ਹਾਂ। ਕਰਮ ਸਾਡੇ ਆਪਣੇ ਨੇ। ਦਿੱਲੀ ਦੇ ਵਿੱਚ ਪੋਲੂਸ਼ਨ ਜਿਹੜਾ 90% ਤੋਂ ਉੱਤੇ ਕੌਣ ਕਰ ਰਿਹਾ ਪੋਲੂਸ਼ਨ, ਉਸ ਨੂੰ ਪਲੀਜ਼ ਦੇਖੋ ਤੁਸੀਂ।
ਹਾਂ, ਬਿਲਕੁਲ ਠੀਕ ਗੱਲ ਹੈ।
ਕਿਸਾਨਾਂ ਦੇ ਫਿਰ ਕਿਸਾਨ ਸਿਰਫ ਪੰਜਾਬ 'ਚ ਨੇ, ਯੂਪੀ 'ਚ ਵੀ ਨੇ, ਹਿਮਾਚਲ 'ਚ ਵੀ ਨੇ, ਹਰਿਆਣੇ 'ਚ ਵੀ ਨੇ। ਤੁਸੀਂ ਮੈਂ ਸਮਝਦਾ ਇੱਕ ਸੋਚੀ ਸਮਝੀ ਸਾਜ਼ਿਸ਼ ਪਿੱਛੇ ਪੰਜਾਬ ਦੇ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਹੈ।
ਨਹੀਂ, ਸਾਡੇ ਗੁਰੂ ਸਾਹਿਬ ਨੇ ਤਾਂ ਸਾਨੂੰ ਸਿਖਾਇਆ ਹੀ ਨਹੀਂ ਇਸ ਤਰ੍ਹਾਂ ਕਰਨਾ ਕਿ ਤੁਸੀਂ ਆਪਣੇ ਆਪ ਨੂੰ ਬਚਾ ਲਓ ਤੇ ਬਾਕੀਆਂ ਨੂੰ ਮਾਰ ਦਿਓ। ਇਹ ਤਾਂ ਕੋਈ ਫਲਸਫਾ ਹੀ ਨਹੀਂ ਹੈਗਾ, ਕੋਈ ਧਰਮ ਵੀ ਨਹੀਂ ਸਿਖਾਉਂਦਾ ਇੱਦਾਂ।
ਕਿਸਾਨ ਭਾਵੇਂ ਹਿੰਦੁਸਤਾਨ ਦੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਕਿਤੋਂ ਦਾ ਹੋਵੇ, ਉਹ ਦੇਸ਼ ਦਾ ਅੰਨਦਾਤਾ ਹੈ, ਉਹ ਦੇਸ਼ ਦਾ ਵਿਲਨ ਨਹੀਂ ਹੈ।
ਹਾਂ ਬਿਲਕੁਲ।
ਇਹ ਵੀ ਮੈਸੇਜ ਦੇਣਾ ਚਾਹਾਂਗੇ ਅਸੀਂ।
ਨਹੀਂ, ਇਹ ਬਹੁਤ ਵੱਡਾ ਮੈਸੇਜ ਹੈ। ਤੇ ਉਸ ਤੋਂ ਬਾਅਦ ਮਨਜੀਤ ਜੀ, ਜਿਵੇਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ ਤਾਂ ਉਸ ਤੋਂ ਬਾਅਦ ਦਾ ਫਿਰ ਕੀ ਪ੍ਰੋਗਰਾਮ ਹੈ? ਤੁਸੀਂ ਇੱਕ ਦਿਨ ਰੁਕਣਾ ਹੈ ਗੋਲਡਨ ਗੇਟ, ਤੁਸੀਂ ਕਹਿ ਰਹੇ ਹੋ ਨਾ ਇੱਕ ਦਿਨ ਰੁਕੋਗੇ ਫਿਰ ਉੱਥੇ?
ਜਿਸ ਦਿਨ ਰੁਕਾਂਗੇ ਗੋਲਡਨ ਗੇਟ ਤੋਂ, ਜਿਸ ਤਰ੍ਹਾਂ ਧਾਮੀ ਸਾਹਿਬ ਉਹ ਅੱਜ
ਹਾਂ ਧਾਮੀ ਸਾਹਿਬ ਦੀ ਗੱਲ ਬਣੀ ਆਈ ਹੈ ਤੇ 117 ਵੋਟਾਂ ਨਾਲ ਜਿੱਤ ਗਏ ਹੈ, ਤੇ ਉਸ ਦੇ ਉੱਪਰ ਕੀ ਕਹੋਗੇ?
ਮੈਂ ਵਧਾਈ ਦੇਣਾ ਚਾਹਾਂਗਾ। ਮੈਂ ਸਮਝਦਾ ਧਾਮੀ ਸਾਹਿਬ ਬੜੇ ਔਖੇ ਸਮੇਂ 'ਚ ਇਹ ਪ੍ਰਧਾਨਗੀ ਆਪਣੀ ਨਿਭਾ ਰਹੇ ਨੇ।
ਹਾਂ, ਪੰਜਵੀਂ ਵਾਰ ਦੇਖੋ, ਪੰਜਵੀਂ ਵਾਰ ਬਣੇ ਨੇ, ਫਿਫਥ ਟਾਈਮ।
ਫਿਫਥ ਟਾਈਮ, ਔਰ ਔਖੇ ਸਮਿਆਂ ਦੇ ਵਿੱਚੋਂ ਬਣੇ ਨੇ। ਮੈਂ ਸਮਝਦਾ ਮੈਂ ਵਧਾਈ ਦੇਣਾ ਚਾਹਾਂਗਾ ਔਰ ਧਾਮੀ ਸਾਹਿਬ ਦੇ ਉੱਤੇ ਕਿਸੇ ਕਿਸਮ ਦੀ ਕੋਈ ਕੰਟਰੋਵਰਸੀ, ਕੋਈ ਉਂਗਲ ਕਿਸੇ ਕਿਸਮ ਦੀ ਨਹੀਂ ਰੱਖ ਸਕਦਾ। ਮੈਂ ਸਮਝਦਾ ਉਹਨਾਂ ਦਾ ਬਣਨਾ ਸਾਡੇ ਵਾਸਤੇ ਚੰਗੀ ਗੱਲ ਹੈ। ਮੈਨੂੰ ਧਾਮੀ ਸਾਹਿਬ ਦਾ ਫੋਨ ਆਇਆ ਸੀ, ਤੁਸੀਂ ਦੇਖੋ ਮੈਂ ਦਿੱਲੀਓਂ ਆਇਆ, ਮੈਨੂੰ ਵੀ ਖੰਘਣਾ ਪੈ ਰਿਹਾ, ਮੈਂ ਸਾਈਕਲ ਵੀ ਚਲਾ ਰਿਹਾ।
ਦਿੱਲੀਓਂ ਆਏ ਤਾਂ ਖੰਘਣਾ ਪੈ ਰਿਹਾ, ਕਿਤੇ ਪੰਜਾਬ ਤੋਂ ਗਏ ਹੁੰਦੇ ਫੇਰ ਨਹੀਂ ਹੁੰਦਾ ਇਹ।
ਠੀਕ ਕਹਿ ਰਹੇ ਹੋ। ਤੇ ਮੈਂ ਉਹ ਧਾਮੀ ਸਾਹਿਬ ਨੇ ਆਖਿਆ ਕਿ ਮੈਂ ਫਾਈਨਲ ਡੇ ਤੁਹਾਡੇ ਨਾਲ ਸਾਈਕਲ ਵੀ ਚਲਾਵਾਂਗਾ।
ਬਹੁਤ ਚੰਗੀ।
ਮੈਨੂੰ ਕਈ ਪੋਲੀਟੀਕਲ ਲੀਡਰ ਜਿਹੜੇ ਆਮ ਆਦਮੀ ਤੋਂ, ਅਕਾਲੀ ਦਲ ਤੋਂ, ਕਾਂਗਰਸ ਤੋਂ, ਉਹਨਾਂ ਦੇ ਵੀ ਫੋਨ ਆਏ ਨੇ ਕਿ ਮਨਜੀਤ ਜੀ, ਅਸੀਂ ਕਿਤੇ ਨਾ ਕਿਤੇ ਤੁਹਾਨੂੰ ਅਸੀਂ ਜੁਆਇਨ ਕਰਾਂਗੇ ਵਿੱਚ।
ਨਹੀਂ, ਇਹ ਬਹੁਤ
ਮੈਂ ਕਿਹਾ welcome ਹੈ, ਕੋਈ ਪੋਲੀਟੀਕਲ ਨਹੀਂ ਗਾ, ਇਹ ਧਾਰਮਿਕ ਕੰਮ ਹੈ। ਗੁਰੂ ਤੇਗ ਬਹਾਦਰ ਸਭ ਦੇ ਸਾਂਝੇ ਸਨ, ਉਹ ਇਕੱਲੇ ਕਿਸੇ ਇੱਕ ਖਿੱਤੇ ਦੇ, ਇੱਕ ਧਰਮ ਦੇ ਨਹੀਂ ਸਨ।
ਨਹੀਂ, ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਈਕਲ ਯਾਤਰਾ ਲੈ ਕੇ ਆਓ ਤੇ ਵਰਲਡ ਪੰਜਾਬੀ ਵੀ ਜੋ ਸਾਡੇ ਵੱਲੋਂ ਜਿਹੜਾ ਸਾਡਾ ਫਰਜ਼ ਹੈਗਾ ਅਸੀਂ ਵੀ ਨਿਭਾਵਾਂਗੇ ਤੇ ਉਸ ਦੀ ਕਵਰੇਜ ਵੀ ਕਰਾਂਗੇ ਤੇ ਉਹਨਾਂ ਗੁਰੂ ਸਾਹਿਬ ਦਾ ਜਿਹੜਾ ਸੁਨੇਹਾ ਤੁਸੀਂ ਲੈ ਕੇ ਦਿੱਲੀ ਤੋਂ ਆਓਗੇ, ਉਹ ਅਸੀਂ ਜਨ ਜਨ ਤੱਕ, ਘਰ ਘਰ ਤੱਕ ਪਹੁੰਚਾਈਏ, ਇਹੀ ਅਸੀਂ ਉਮੀਦ ਕਰਦੇ ਹਾਂ। ਤੁਸੀਂ ਸਾਂਝ ਪਾਈ ਮਨਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, ਤੁਹਾਡਾ ਧੰਨਵਾਦ। ਤੁਹਾਡੇ ਚੈਨਲ ਰਾਹੀਂ ਇਹ ਸੁਨੇਹਾ ਬੜੀ ਦੂਰ ਤੱਕ ਜਾਏਗਾ।
ਬਿਲਕੁਲ।
ਔਰ ਤੁਸੀਂ ਇਹ ਸਮਾਜਿਕ ਕੁਰੀਤੀਆਂ ਦੇ ਖਿਲਾਫ ਜਿਹੜੀਆਂ ਗੱਲਾਂ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਜਿਹੜਾ ਪੋਲੂਸ਼ਨ ਨੂੰ ਖਤਮ ਕਰਨ ਦੀ ਔਰ ਸਿਹਤ ਦੀ ਗੱਲ ਕਰਨਾ ਚਾਹੁੰਦੇ ਹਾਂ, ਔਰ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਹ ਅਸੂਲ ਕਿ ਭਾਵੇਂ ਮੇਰਾ ਧਰਮ ਤੇ ਅਕੀਦਾ ਹੈ ਕਿ ਨਹੀਂ ਹੈ, ਲੇਕਿਨ ਕੋਈ ਜ਼ਬਰਨ ਕਿਸੇ ਦਾ ਧਰਮ ਨਹੀਂ ਬਦਲ ਸਕਦਾ। ਮੈਂ ਤੁਹਾਡਾ ਧੰਨਵਾਦੀ ਹਾਂ।
ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ।
Thank you.
ਇਜਾਜ਼ਤ ਦਿਓ, ਧੰਨਵਾਦ।